ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ ਹੈਪੀ ਮੋਹੀਵਾਲਾ। ਅੱਜ ਦੀ ਕਹਾਣੀ ਉਹਨਾਂ ਲੋਕਾਂ ਦੇ ਲਈ ਆ ਜਿਹੜੇ ਲੋਕ ਜੇਕਰ ਪਿੰਡ ਦੇ ਵਿੱਚ ਕੋਈ ਚੰਗਾ ਕੰਮ ਹੁੰਦਾ, ਕੋਈ ਭਲੇ ਦਾ ਕੰਮ ਹੁੰਦਾ, ਜਿਸ ਦੇ ਨਾਲ ਕਿਸੇ ਦੀ ਮਦਦ ਹੁੰਦੀ ਹੋਵੇ, ਉਸ ਕੰਮ ਦੇ ਵਿੱਚ ਦੂਜੇ ਦਾ ਸਾਥ ਦੇਣ ਦੀ ਬਜਾਏ ਇਹ ਕਹਿਣ ਲੱਗ ਜਾਂਦੇ ਆ ਕਿ ਯਾਰ ਇਸ ਨੇ ਤਾਂ ਇਸ ਕੰਮ ਚੋਂ ਪੈਸੇ ਹੀ ਖਾਣੇ ਆ। ਪਰ ਇਹ ਨਹੀਂ ਸੋਚਦੇ ਕਿ ਉਸ ਕੰਮ ਦੇ ਨਾਲ ਪਿੰਡ ਨੂੰ ਕੀ ਫਾਇਦਾ ਹੋ ਸਕਦਾ ਜਾਂ ਕਿਸੇ ਵੀ ਵਿਅਕਤੀ ਦਾ ਕਿੰਨਾ ਕੁ ਫਾਇਦਾ ਹੋ ਸਕਦਾ ਜਾਂ ਫਾਇਦਾ ਹੋਇਆ ਹੋਵੇ, ਉਹਦੇ ਬਾਰੇ ਨਹੀਂ ਸੋਚਦੇ, ਸਿਰਫ ਉਹੀ ਨੈਗੇਟਿਵ ਸੋਚੀ ਜਾਂਦੇ ਆ। ਸੋ ਦੋਸਤੋ, ਬਹੁਤ ਵਧੀਆ ਕਹਾਣੀ ਆ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਸੋ ਸ਼ੁਰੂ ਕਰਦੇ ਹਾਂ ਦੋਸਤੋ। ਇੱਕ ਸਧਾਰਨ ਜਿਹੇ ਪਿੰਡ ਦੇ ਵਿੱਚ, ਸ਼ਹਿਰ ਦੇ ਨੇੜੇ ਲੱਗਦਾ ਇੱਕ ਸਧਾਰਨ ਜਿਹਾ ਪਿੰਡ ਹੁੰਦਾ, ਜਿਸ ਵਿੱਚ ਇੱਕ ਦਸਵੀਂ ਕਲਾਸ ਦਾ ਬੱਚਾ ਬਹੁਤ ਹੀ ਸਿਆਣਾ ਤੇ ਬਹੁਤ ਹੀ ਆਗਿਆਕਾਰ ਹੁੰਦਾ। ਉਹ ਵਿਆ ਉਹ ਬੱਚਾ ਜਿਹੜਾ ਵਿਦਿਆਰਥੀ ਹੁੰਦਾ, ਹਰ ਇੱਕ ਦੀ ਮਦਦ ਕਰਨ ਦੇ ਲਈ ਹਰ ਸਮੇਂ ਅੱਗੇ ਰਹਿੰਦਾ, ਪਹਿਲ ਕਦਮ ਕਰਦਾ ਰਹਿੰਦਾ। ਕਿਸੇ ਦੀ ਵੀ ਮਦਦ ਕਰਨੀ ਹੋਵੇ ਤਾਂ ਸਭ ਤੋਂ ਪਹਿਲਾਂ ਉਹ ਮਦਦ ਦੇ ਲਈ ਤਿਆਰ ਹੋ ਜਾਂਦਾ ਬਿਨਾਂ ਕੁਝ ਸੋਚੇ ਸਮਝੇ। ਤਾਂ ਉਸ ਪਿੰਡ ਦੇ ਵਿੱਚ ਜਿੰਨੀਆਂ ਵੀ ਸਟਰੀਟ ਲਾਈਟਾਂ ਲੱਗੀਆਂ ਹੁੰਦੀਆਂ, ਜੋ ਕਿ ਬਹੁਤ ਪੁਰਾਣੇ ਟਾਈਮ ਤੋਂ ਲੱਗੀਆਂ ਹੁੰਦੀਆਂ, ਪਰ ਉਹਨਾਂ ਵਿੱਚ ਕਿਸੇ ਦੀ ਬਿਜਲੀ ਨਹੀਂ ਆਉਂਦੀ ਹੁੰਦੀ। ਉਸਦੇ ਬਲਬ ਕਿਸੇ ਦੇ ਖਰਾਬ ਹੋ ਜਾਂਦੇ ਆ, ਕਿਸੇ ਦੇ ਵਿੱਚ ਕੋਈ ਪ੍ਰੋਬਲਮ ਹੁੰਦੀ ਆ, ਸਾਰੇ ਹੀ ਉਹ ਲਾਈਟਾਂ ਬੰਦ ਪਈਆਂ ਹੁੰਦੀਆਂ। ਤਾਂ ਉਹ ਵਿਦਿਆਰਥੀ ਜੋ ਮੁੰਡਾ ਹੁੰਦਾ, ਹਰ ਰੋਜ਼ ਆਪਦੇ ਘਰ ਦੇ ਮੂਹਰੇ ਜਿਹੜੀ ਸੜਕ ਬਣੀ ਹੁੰਦੀ ਆ, ਉਸ ਦੇ ਉੱਪਰ ਆਉਣ ਜਾਣ ਵਾਲੇ ਵਿਅਕਤੀ ਜਿਹੜੇ ਹੁੰਦੇ ਆ, ਉਹਨਾਂ ਨੂੰ ਲਾਈਟ ਤੋਂ ਬਿਨਾਂ ਕਿੰਨੀ ਦੁੱਖ ਤਕਲੀਫ ਹੁੰਦੀ ਆ, ਕਿੰਨੀ ਪਰੇਸ਼ਾਨੀ ਹੁੰਦੀ ਆ, ਉਹ ਦੇਖਦਾ ਰਹਿੰਦਾ ਤੇ ਉਸ ਨੂੰ ਬੜਾ ਹੀ ਬੁਰਾ ਲੱਗਦਾ। ਤੇ ਉਹ ਘਰ ਦੇ ਵਿੱਚ ਗੱਲ ਵੀ ਕਰਦਾ, ਆਪਦੇ ਆਂਢੀ ਗੁਆਂਢੀਆਂ ਨਾਲ ਵੀ ਕਰ- ਗੱਲ ਕਰਦਾ ਕਿ ਆਪਾਂ ਇਹ ਲਾਈਟਾਂ ਨੂੰ ਚਲਵਾ ਦਿੰਨੇ ਆ। ਤਾਂ ਉਹ ਕਹਿੰਦੇ ਕਿ ਯਾਰ ਆਪਾਂ ਇਹ ਸਾਰਾ ਕੰਮ ਸਰਕਾਰ ਦਾ, ਇਹ ਪ੍ਰਸ਼ਾਸਨ ਦਾ ਕੰਮ ਆ, ਆਪਾਂ ਕਿੰਨੀ ਵਾਰ ਤਾਂ ਕੰਪਲੇਂਟ ਕਰਤੀ ਪਰ ਕਿਸੇ ਨੇ ਕੋਈ ਕੰਮ ਕੀਤਾ ਤਾਂ ਹੈ ਨਹੀਂ, ਆਪਾਂ ਇਹ ਕੁਝ ਨਹੀਂ ਕਰ ਸਕਦੇ, ਸਾਰਾ ਪ੍ਰਸ਼ਾਸਨ ਦਾ ਕੰਮ ਆ। ਕੋਈ ਵੀ ਉਸ ਮੁੰਡੇ ਦਾ ਸਾਥ ਨਹੀਂ ਦਿੰਦਾ। ਤਾਂ ਉਹ ਮੁੰਡਾ ਇੱਕ ਦਿਨ ਉਹ ਜਦੋਂ ਦੇਖਦਾ, ਹੱਦ ਤਾਂ ਉਸ ਦਿਨ ਹੁੰਦੀ ਆ ਜਦੋਂ ਕਿ ਉਸਦੇ ਘਰ ਦੇ ਬਾਹਰ ਇੱਕ ਬਜ਼ੁਰਗ ਆਦਮੀ ਡੈਰੀ ਤੋਂ ਦੁੱਧ ਲੈਣ ਗਿਆ, ਅੜਕ ਕੇ ਡਿੱਗ ਪੈਂਦਾ। ਜਦੋਂ ਉਹ ਅੜਕ ਕੇ ਡਿੱਗਦਾ ਤਾਂ ਉਹ ਬਜ਼ੁਰਗ ਆਦਮੀ ਜਿਹੜਾ ਹੁੰਦਾ, ਉਸ ਦਾ ਸਾਰਾ ਦੁੱਧ ਡੁੱਲ ਜਾਂਦਾ। ਉਹ ਮੁੰਡਾ ਭੱਜ ਕੇ ਜਾ ਕੇ ਉਸ ਬਜ਼ੁਰਗ ਨੂੰ ਚੱਕਦਾ ਰਾਤ ਨੂੰ ਤੇ ਦੇਖਦਾ ਕਿ ਉਸ ਦਾ ਸਾਰਾ ਦੁੱਧ ਡੁੱਲਣ ਤੋਂ ਬਾਅਦ ਉਹ ਬਜ਼ੁਰਗ ਜਦੋਂ ਰੋਣ ਲੱਗ ਜਾਂਦਾ ਕਿ ਯਾਰ ਮੇਰੇ ਕੋਲ ਤਾਂ ਪੈਸੇ ਵੀ ਇਹੀ ਸੀ, ਮੇਰੇ ਕੋਲ ਤਾਂ ਦੁੱਧ ਲਿਆਉਣ ਨੂੰ ਪੈਸੇ ਵੀ ਹੈ ਨਹੀਂ ਹੋਰ। ਤਾਂ ਉਹ ਮੁੰਡਾ ਜਿਹੜਾ ਹੁੰਦਾ, ਤਾਂ ਉਹ ਉਸ ਬਜ਼ੁਰਗ ਦੀ ਮਦਦ ਵੀ ਕਰਦਾ ਤੇ ਉਸ ਨੂੰ ਘਰ ਤੱਕ ਵੀ ਪਹੁੰਚਾ ਕੇ ਆਉਂਦਾ। ਉਸ ਦਿਨ ਦੀ ਜੋ ਰਾਤ ਹੁੰਦੀ ਆ, ਉਸ ਤੋਂ ਬਾਅਦ ਉਸ ਰਾਤ ਨੇ ਉਸ ਮੁੰਡੇ ਨੂੰ ਬਿਲਕੁਲ ਹੀ ਸੌਣ ਨਹੀਂ ਦਿੱਤਾ। ਉਸ ਨੂੰ ਇਹੀ ਫਿਕਰ ਲੱਗਿਆ ਰਹਿੰਦਾ ਕਿ ਮੈਂ ਕੀ ਕਰ ਸਕਦਾ, ਕਿੱਦਾਂ ਲਾਈਟ ਦੇ ਦੇ ਲਈ ਆਪਾਂ ਹੱਲ ਕਰ ਸਕੀਏ। ਤਾਂ ਉਹ ਦੂਜੇ ਦਿਨ ਆਪਦੇ ਦੋਸਤਾਂ ਦੇ ਨਾਲ ਮਿਲ ਕੇ ਇੱਕ ਬਾਂਸ ਦਾ ਡੰਡਾ ਖੜਾ ਕਰ ਦਿੰਦਾ, ਉਸ ਦੇ ਨਾਲ ਤਾਰ ਦੇ ਨਾਲ ਬਲਬ ਹੋਲਡਰ ਲਾ ਕੇ ਆਪਦੇ ਘਰ ਦੇ ਅੱਗੇ ਨਜ਼ਦੀਕ ਚਾਨਣ ਕਰ ਦਿੰਦਾ ਰਾਤ ਨੂੰ। ਜਦੋਂ ਉਹ ਦੇਖਦਾ, ਉਸ ਨੂੰ ਬੜਾ ਹੀ ਵਧੀਆ ਲੱਗਦਾ।
ਤੇ ਕਈ ਲੋਕ ਉਸ ਦੇ ਇਸ ਲੱਗੇ ਹੋਏ ਬਲਬ ਨੂੰ ਜੋ ਟੈਂਪਰੇਰੀ ਟੰਗਿਆ ਹੁੰਦਾ ਮਜ਼ਾਕ ਵੀ ਉਡਾਉਂਦੇ ਆ ਕਿ ਦੇਖ ਇਹ ਵੱਡਾ ਸਿਆਣਾ, ਵੱਡਾ ਦਿਆਲੂ ਬਣਦਾ ਜਿਹਨੇ ਇੱਕ ਬਲਬ ਟੰਗ ਕੇ ਇਹ ਕੰਮ ਦੀ ਸ਼ੁਰੂਆਤ ਕੀਤੀ ਆ। ਪਰ ਕਈ ਲੋਕ ਉਸ ਦੀ ਪ੍ਰਸ਼ੰਸਾ ਵੀ ਕਰਦੇ ਕਿ ਕਿੰਨਾ ਵਧੀਆ ਕੰਮ ਕੀਤਾ, ਕਿਉਂਕਿ ਹਰ ਤਰ੍ਹਾਂ ਦੇ ਲੋਕ ਹੁੰਦੇ ਆ, ਚੰਗੇ ਵੀ ਤੇ ਮਾੜੇ ਵੀ। ਤੇ ਉਸ ਦੇ ਇਸ ਚੰਗੇ ਕਦਮ ਨੂੰ ਦੇਖ ਕੇ ਕਈ ਲੋਕ ਦੂਜੇ ਤੀਜੇ ਦਿਨ ਵੀ ਆਪਣੇ ਘਰਾਂ ਦੇ ਮੂਹਰੇ ਵੀ ਉਸ ਤਰ੍ਹਾਂ ਬਲਬ ਲਗਾ ਦਿੰਦੇ ਆ। ਇਸ ਤਰ੍ਹਾਂ ਉਸ ਮਹੀਨੇ ਦੇ ਇੱਕ ਮਹੀਨੇ ਦੇ ਅੰਦਰ ਅੰਦਰ ਪਿੰਡ ਦੇ ਵਿੱਚ ਕਾਫੀ ਜ਼ਿਆਦਾ ਲੋਕ ਆਪਣੇ ਘਰਾਂ ਦੇ ਬਾਹਰ ਬਲਬ ਲਾ ਦਿੰਦੇ ਆ, ਜਿਸ ਦੇ ਨਾਲ ਉਸ ਮੁੰਡੇ ਦੀ ਪ੍ਰਸ਼ੰਸਾ ਬਹੁਤ ਜ਼ਿਆਦਾ ਹੁੰਦੀ ਆ। ਮੀਡੀਆ ਤੱਕ ਖਬਰ ਪਹੁੰਚ ਜਾਂਦੀ ਆ ਤੇ ਜਦੋਂ ਮੀਡੀਆ ਤੱਕ ਖਬਰ ਪਹੁੰਚਦੀ ਆ ਕਿ ਇੱਕ ਮੁੰਡੇ ਨੇ ਮਦਦ ਦੇ ਨਾਲ ਇਹ ਪਿੰਡ ਦੇ ਵਿੱਚ ਰੋਸ਼ਨੀ ਕੀਤੀ ਆ ਤੇ ਸਰਕਾਰੀ ਲਾਈਟਾਂ ਬੰਦ ਪਈਆਂ ਨੇ, ਤਾਂ ਪ੍ਰਸ਼ਾਸਨ ਵੀ ਉਸ ਕੰਮ ਤੋਂ ਦੇਖ ਕੇ ਸਾਰੀਆਂ ਲਾਈਟਾਂ ਵਗੈਰਾ ਚਾਲੂ ਕਰ ਦਿੰਦੇ ਆ ਤੇ ਸਾਰੇ ਪਿੰਡ ਦੇ ਵਿੱਚ ਰੋਸ਼ਨੀ ਰੋਸ਼ਨ ਹੋ ਜਾਂਦਾ, ਸਿਰਫ ਇੱਕ ਮੁੰਡੇ ਦੀ ਛੋਟੀ ਜਿਹੀ ਸ਼ੁਰੂਆਤ ਦੇ ਕਾਰਨ। ਦੋਸਤੋ, ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਆ ਕਿ ਜੇਕਰ ਕੋਈ ਵੀ ਕੁਝ ਛੋਟਾ ਜਿਹਾ ਭਾਵੇਂ ਕੰਮ ਹੀ ਹੋਵੇ, ਛੋਟੇ ਜਿਹੇ ਕੰਮ ਦੀ ਸ਼ੁਰੂਆਤ ਦੇ ਨਾਲ ਹੀ ਜੇਕਰ ਵੱਡਾ ਸਾਰਾ ਬਦਲਾਅ ਹੋ ਸਕਦਾ ਤਾਂ ਉਸ ਕੰਮ ਨੂੰ ਹੋ ਲੈਣ ਦਿਆ ਕਰੋ। ਐਵੇਂ ਹੀ ਨਾ ਸੋਚੀ ਜਾਇਆ ਕਰੋ ਇਹਦੇ ਨਾਲ ਇੱਕ ਵਿਅਕਤੀ ਦਾ ਫਾਇਦਾ ਹੋਣਾ, ਦੂਜੇ ਨੇ ਉਹਦੇ ਵਿੱਚੋਂ ਪੈਸੇ ਖਾ ਲੈਣੇ ਜਾਂ ਇਹ ਹੋ ਜਾਣਾ। ਕਦੇ ਵੀ ਭਾਵੇਂ ਕਿਸੇ ਇੱਕ ਵਿਅਕਤੀ ਦਾ ਹੀ ਉਸ ਦਾ ਉਸ ਕੰਮ ਦੇ ਨਾਲ ਫਾਇਦਾ ਹੁੰਦਾ ਹੋਵੇ ਤਾਂ ਉਸ ਚੰਗੇ ਕੰਮ ਦੇ ਲਈ, ਉਸ ਭਲੇ ਦੇ ਕੰਮ ਦੇ ਲਈ ਉਸ ਦੀ ਸ਼ੁਰੂਆਤ ਵਿੱਚ ਟੰਗ ਨਾ ਅੜਾਇਆ ਕਰੋ, ਉਸ ਕੰਮ ਨੂੰ ਹੋ ਲੈਣ ਦਿਆ ਕਰੋ। ਇਹ ਸੋਚਿਆ ਕਰੋ ਕਿ ਪਿੰਡ ਦਾ ਉਸ ਕੰਮ ਦੇ ਨਾਲ ਕਿੰਨਾ ਵੱਡਾ ਫਾਇਦਾ ਹੋ ਸਕਦਾ। ਸੋ ਦੋਸਤੋ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਜੇ ਹਲੇ ਤੱਕ ਤੁਸੀਂ ਆਪਣਾ ਚੈਨਲ Malwa belt mohie wale ਇਸ ਚੈਨਲ ਨੂੰ ਲਾਈਕ ਤੇ ਫੋਲੋ ਨਹੀਂ ਕੀਤਾ ਤਾਂ ਇਦਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਲਾਈਕ ਤੇ ਫੋਲੋ ਜ਼ਰੂਰ ਕਰ ਲਓ। ਧੰਨਵਾਦ ਜੀ।